ਹਾਂਜੀ ਦੋਸਤੋ, ਜਿਹੜਾ ਤੁਸੀਂ ਇਹ ਪ੍ਰੋਜੈਕਟ ਦੇਖ ਰਹੇ ਹੋ ਨਾ, ਇਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਜੀ, ਪਿੰਡ ਖੁੱਡੀ ਕਲਾਂ। ਸਮੁੱਚੇ ਨਗਰ ਦੇ ਸਹਿਯੋਗ ਨਾਲ ਪਿੰਡ ਨੇ ਰਲ ਕੇ ਇਹ ਸਿਸਟਮ ਤਿਆਰ ਕੀਤਾ ਜੀ, ਜਿਹਨੂੰ ਇੱਕ ਅੱਗ ਬੁਝਾਊ ਯੰਤਰ ਕਹਿ ਦਈਏ ਤੁਰਦਾ ਫਿਰਦਾ। ਅਸੀਂ ਵੀ ਅੱਜ ਸਾਡੇ ਕਿਸੇ ਪਰਿਵਾਰਕ ਮੈਂਬਰ ਦੀ ਡੈਥ ਹੋਣ 'ਤੇ ਗਏ ਸੀਗੇ ਅਤੇ ਉਸ ਸਮੇਂ ਸ਼ਮਸ਼ਾਨ ਘਾਟ ਦੇ ਵਿੱਚ ਜਦੋਂ ਇਹ ਸਿਸਟਮ ਲਿਆਂਦਾ ਗਿਆ ਤਾਂ ਮਨ ਨੂੰ ਇਹ ਸੇਧ ਮਿਲੀ ਕਿ ਹਰ ਇੱਕ ਪਿੰਡ ਦੇ ਵਿੱਚ ਰਲ ਮਿਲ ਕੇ ਉਹੋ ਜਿਹੀਆਂ ਜਿਹੜੀਆਂ ਸੇਵਾਵਾਂ ਨੇਗੀਆਂ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਰਲ ਮਿਲ ਕੇ ਕਰਨਾ ਚਾਹੀਦਾ ਦੋਸਤੋ, ਤਾਂ ਕਿ ਜੋ ਕਈ ਵਾਰ ਕੋਈ ਜਿਹੜਾ ਆਉਣ ਵਾਲਾ ਸੰਕਟ ਹੁੰਦਾ ਹੈਗਾ ਜਾਂ ਕੋਈ ਦੁਰਘਟਨਾ ਗੀ ਵੱਡੀ ਕੋਈ, ਉਹ ਨਾ ਹੋਵੇ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਹੈਗਾ, ਜਦੋਂ ਨੂੰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਨੇਗੀਆਂ, ਉਦੋਂ ਨੂੰ ਬਹੁਤ ਸਾਰਾ ਨੁਕਸਾਨ ਹੋ ਜਾਂਦਾ ਹੈਗਾ ਅੱਗ ਲੱਗਣ ਦੇ ਕਾਰਨ। ਸੋ ਪਿੰਡ ਵਾਲਿਆਂ ਦਾ ਬਹੁਤ ਸੋਹਣਾ ਉਪਰਾਲਾ ਜੀ। ਸੋ ਇੱਕ ਵਾਰੀ ਸਾਰੇ ਪਿੰਡ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ ਆਪਣੇ ਵੱਲੋਂ, ਅਤੇ ਹੋਰਨਾਂ ਭਰਾਵਾਂ ਨੂੰ ਵੀ ਸੇਧ ਲੈ ਕੇ ਇਹਨਾਂ ਤੋਂ ਤਾਂ ਆਪਣੇ ਪਿੰਡਾਂ ਦੇ ਵਿੱਚ ਵੀ ਆਪਾਂ ਨੂੰ ਇਹੋ ਜਿਹੇ ਪ੍ਰਬੰਧ ਕਰ ਲੈਣੇ ਚਾਹੀਦੇ ਨੇ। ਬਈ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ੍ਰੀ।